ਐਨਜੀਓਜ਼ ਨਾਲ ਗੱਲ ਹੋਈ ਔਰ ਉਹਨਾਂ ਨੇ ਦੱਸਿਆ ਕਿ ਕੁੜੀਆਂ ਲਈ ਸੈਨੀਟਰੀ ਨੈਪਕਿਨਸ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਕਿਉਂਕਿ ਜਦੋਂ ਲਿੰਕ ਟੁੱਟ ਚੁੱਕਿਆ ਤਾਂ ਹਰ ਕੋਈ ਇਹ ਚੀਜ਼ ਨਹੀਂ ਸੋਚਦਾ ਹੈ ਨਾ। ਬੀਇੰਗ ਮੀਡੀਆ ਔਰ ਐਨਜੀਓਜ਼ ਦੇ ਨਾਲ ਗੱਲਬਾਤ ਕਰਦੇ ਪਤਾ ਲੱਗਿਆ ਕਿ ਸੈਨੀਟਰੀ ਨੈਪਕਿਨਸ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਘੱਟ ਪੈ ਰਿਹਾ ਹੈ। ਹਾਲਾਂਕਿ ਇੱਥੇ ਆ ਕੇ ਕਿਸੇ ਨੇ ਟੋਕਿਆ ਵੀ ਕਿ ਤੁਸੀਂ ਕਾਲੇ ਲਿਫਾਫਿਆਂ 'ਚ ਕਿਉਂ ਨਹੀਂ ਲੈ ਕੇ ਆਏ, ਬਟ ਮੈਨੂੰ ਲੱਗਦਾ ਕਿ ਕਾਲੇ ਲਿਫਾਫਿਆਂ 'ਚ ਕਿਉਂ ਨਹੀਂ ਲੈ ਕੇ ਆਣਾ, ਤੇ ਇਹ ਕਿਹੜਾ ਕਿਸੇ ਨੂੰ ਪਤਾ ਨਹੀਂ ਹੈ, ਇਹ ਤਾਂ ਅਸੀਂ ਕਿਤਾਬਾਂ 'ਚ ਵੀ ਪੜ੍ਹਦੇ ਆਏ ਹਾਂ, ਤੇ ਇਹਦੇ 'ਚ ਸ਼ਰਮ ਵਾਲੀ ਕਿਹੜੀ ਚੀਜ਼ ਹੈ? ਇਹਦੇ 'ਚ ਕੋਈ ਸ਼ਰਮ ਵਾਲੀ ਚੀਜ਼ ਨਹੀਂ ਹੈ। ਬਟ ਯੈਸ, ਜਦੋਂ ਇਲਾਕੇ ਦਾ ਫਰਕ ਪੈਂਦਾ ਹੈ ਤਾਂ ਕੁਝ ਇਹ ਹੁੰਦਾ ਹੀ ਹੈ ਕਿ ਕੁੜੀਆਂ ਥੋੜ੍ਹੀਆਂ ਹੈਜ਼ੀਟੇਟ ਕਰਦੀਆਂ ਨੇ।
ਜਿਵੇਂ ਆਪਾਂ ਦੇਖਦੇ ਕਿ ਇਹ ਇੱਕ ਪੇਂਡੂ ਇਲਾਕਾ ਨਾ, ਮੰਡ ਦੇ ਲੋਕ ਆ ਤੇ ਲੇਡੀਜ਼ ਆਪਣੀ ਜਿਹੜੀ ਗੱਲ ਵੀ ਖੁੱਲ੍ਹ ਕੇ ਨਹੀਂ ਕਰ ਪਾਉਂਦੇ। ਮੈਨੂੰ ਲੱਗਦਾ ਕਿ ਮੀਡੀਆ ਦੇ ਅ, ਤੁਸੀਂ ਵਿੱਚ ਰਹਿੰਦੇ ਹੋ ਤਾਂ ਤੁਸੀਂ ਮੈਨੂੰ ਲੱਗਦਾ ਕਿ ਇਹ ਚੀਜ਼ ਨੂੰ ਸਮਝਿਆ।
ਲੋਕਾਂ ਨੇ ਕਾਲੇ ਲਿਫਾਫੇ ਦੇ ਵਿੱਚ ਨਾ ਬੰਨ੍ਹ ਕੇ ਵੀਡੀਓ ਪਾ ਕੇ ਇੰਸਟਾਗ੍ਰਾਮ ਤੇ ਵੀ ਕਾਲੇ ਲਿਫਾਫੇ 'ਚ ਬੰਨ੍ਹ ਕੇ ਅਸੀਂ ਦੇ ਰਹੇ ਹਾਂ, ਕੋਈ ਵੱਡੀ ਗੱਲ ਨਹੀਂ ਹੈ ਜੀ। ਇਹ ਖੁੱਲੇ ਵਰਤਣੇ ਚਾਹੀਦੇ ਨੇ, ਇਹ ਬੇਸਿਕ ਨੀਡ ਹੈ ਇੱਕ ਲੇਡੀ ਦੀ।
ਜੀ ਬਿਲਕੁਲ, ਅਸੀਂ ਜਦੋਂ ਲੋਕਾਂ ਨਾਲ ਗੱਲਬਾਤ ਵੀ ਕਰਦੇ ਹਾਂ, ਅੱਜ ਵੀ ਜਦੋਂ ਅ, ਤੁਹਾਡੇ ਸਾਹਮਣੇ ਕੁੜੀਆਂ ਨਾਲ ਗੱਲਬਾਤ ਕੀਤੀ ਤੇ ਜਦੋਂ ਉਹਨਾਂ ਨੂੰ ਪੁੱਛਿਆ ਤਾਂ ਦੇ ਵਰ ਵੈਰੀ ਹੈਜ਼ਿਟੈਂਟ, ਉਹ ਦੱਸਣਾ ਨਹੀਂ ਚਾਹ ਰਹੇ ਸੀਗੇ। ਹਾਲਾਂਕਿ ਇਹ ਚੀਜ਼ ਅਸੀਂ ਸਮਝਦੇ ਹਾਂ ਕਿ this is a part of a woman's life, ਇਹ ਚੀਜ਼ ਹੋਣੀ ਹੋਣੀ ਹੈ, ਹਰ ਮਹੀਨੇ ਉਹਨਾਂ ਨੂੰ ਸੈਨੀਟਰੀ ਨੈਪਕਿਨਸ ਦੀ ਜ਼ਰੂਰਤ ਪੈਣੀ ਹੈ।
ਸੈਨੀਟਰੀ ਪੈਡ ਇੱਕ ਇਹੋ ਜਿਹਾ ਵਰਡ ਹੈ ਵੀ ਜਿਹਦਾ ਨਾਮ ਲੈ ਕੇ ਲੋਕੀ ਨਾ ਨਾਮ ਲੈਂਦੇ ਹੀ ਨਹੀਂ, ਸੰਗਦੇ ਨੇ। ਬਹੁਤ ਗਲਤ ਗੱਲ ਹੈ।
ਕੋਈ ਵੀ ਡੈਜ਼ਿਗਨੇਸ਼ਨ ਤੋਂ ਪਹਿਲੇ ਅਸੀਂ ਇਨਸਾਨ ਆ ਔਰ ਬਹੁਤ ਜ਼ਰੂਰੀ ਹੈ, ਪੰਜਾਬੀਆਂ ਨੂੰ ਸਾਡੀ ਜ਼ਰੂਰਤ ਹੈ। ਬਾਹਰੋਂ ਅਸੀਂ ਮਦਦ ਮੰਗ ਰਹੇ ਹਾਂ ਤਾਂ ਅਸੀਂ ਆਪ ਜੇ ਕੁਝ ਕਰ ਸਕਦੇ ਹਾਂ ਤਾਂ ਆਪਾਂ ਕਿਉਂ ਨਾ ਕਰੀਏ।
ਇਹਦੇ ਵਿੱਚ ਜੇ ਗੱਲ ਕੀਤੀ ਜਾਵੇ ਤਾਂ ਲਗਾਤਾਰ ਲੋਕ ਜਿਹੜੇ ਆ ਸੇਵਾ ਵਾਸਤੇ ਵੀ ਆਉਂਦੇ ਨੇ। ਕਹਿੰਦੇ ਨੇ ਕਿ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਕੋਈ ਵੀ ਕਰੋਪੀ ਹੋਵੇ, ਚਾਹੇ ਪੰਜਾਬ ਤੋਂ ਬਾਹਰ ਹੋਵੇ, ਤਾਂ ਪੰਜਾਬੀ ਜਿਹੜੇ ਆ ਬਿਲਕੁਲ ਸੇਵਾ ਦੇ ਵਿੱਚ ਜੁੜ ਜਾਂਦੇ ਨੇ।
ਜੇਕਰ ਘਰ ਦੇ ਵਿੱਚ ਪਾਣੀ ਆ ਗਿਆ, ਉਹਨਾਂ ਨੂੰ ਕਿੱਥੇ ਜਾਣ, ਛੱਤਾਂ ਤੇ ਹੀ ਚੜ੍ਹਨਗੇ, ਤਾਂ ਤਰਪਾਲਾਂ ਦੀ ਜ਼ਰੂਰਤ ਸੀਗੀ ਤਾਂ ਉਹ ਵੀ ਲੋੜ ਮਹਿਸੂਸ ਕੀਤੀ ਤਾਂ ਉਹ ਵੀ ਲੈ ਕੇ ਆਏ ਨਾਲ, ਕਿਉਂਕਿ ਜਿੱਥੇ ਜ਼ਿਆਦਾ ਪਾਣੀ ਹੁੰਦਾ ਉੱਥੇ ਮੱਛਰ ਬਹੁਤ ਹੁੰਦੇ ਨੇ, ਤਾਂ ਮੱਛਰਦਾਨੀ ਵੀ ਨਾਲ ਲੈ ਕੇ ਆਏ ਹਾਂ। ਜਿੰਨੀ ਸਾਡੇ ਕੋਲ ਸੇਵਾ ਹੋ ਸਕਦੀ ਸੀ ਅਸੀਂ ਆਪਣੇ ਵੱਲੋਂ ਕੀਤੀ ਹੈ।
ਘਰਾਂ ਦੇ ਵਿੱਚ ਤਾਂ ਅਸੀਂ ਦੇਖਿਆ ਹੈ ਕਿ ਇੱਕ ਮਹੀਨੇ ਤੋਂ ਪਾਣੀ ਵੜਿਆ ਹੋਇਆ ਹੈ, ਗਾਰਾ ਫਸਿਆ ਹੋਇਆ ਨਾ ਪੂਰੇ ਘਰ ਦੇ ਵਿੱਚ। ਮਤਲਬ ਇੱਥੇ ਬੋਟ ਤੋਂ ਨਿਕਲ ਕੇ ਵੀ ਉਹਨਾਂ ਦੇ ਘਰ ਪਹੁੰਚਣਾ ਕਿੰਨਾ ਔਖਾ ਹੋ ਰਿਹਾ ਸੀ ਔਰ ਉਹ ਤੋਂ ਉਸ ਮਾਹੌਲ ਦੇ ਵਿੱਚ ਰਹਿ ਰਹੇ ਇੰਨੇ ਟਾਈਮ ਤੋਂ।
ਮੇਰੀ ਕੱਲ੍ਹ ਵੀ ਮੇਰੀ ਵਾਈਫ ਨਾਲ ਗੱਲ ਚੱਲ ਰਹੀ ਸੀ ਵੀ ਅਸੀਂ ਇਹਨੂੰ ਕਾਲੇ ਲਿਫਾਫੇ 'ਚ ਪਾ ਲਈਏ। ਫਿਰ ਅਸੀਂ ਡਿਸਕਸ ਕੀਤਾ ਵੀ ਨਹੀਂ ਯਾਰ, ਇਹ ਚੀਜ਼ ਨੂੰ ਨਾਰਮਲਾਈਜ਼ ਕਰਨਾ ਚਾਹੀਦਾ ਸਾਨੂੰ ਵੀ ਜਿਹੜੀ ਜਨਰੇਸ਼ਨ ਸਾਡੀ ਚੱਲ ਰਹੀ ਹੈ, ਉੱਦਾਂ ਤਾਂ ਇਹ ਜੈਨਜ਼ੀ ਜਨਰੇਸ਼ਨ ਬਹੁਤ ਕੁਝ ਕਰ ਰਹੀ ਹੈ ਤੇ ਬਸ ਇੱਕ ਇਹਨੂੰ ਲਿਫਾਫੇ 'ਚ ਪਾ ਕੇ ਦੇਣਾ ਕੋਈ ਵਧੀਆ ਗੱਲ ਤਾਂ ਹੈ ਨਹੀਂ। ਅਸੀਂ ਉਹਨੂੰ ਖੁੱਲ੍ਹਾ ਵੰਡਿਆ, ਸਿੱਧੀ ਗੱਲ ਕਹਿ ਕੇ ਵੰਡੀ ਵੀ ਤੁਹਾਡੇ ਘਰੇ ਜਵਾਨ ਕੁੜੀ ਹੈਗੀ ਹੈ ਜੀ, ਤੁਹਾਨੂੰ ਇਸ ਚੀਜ਼ ਦੀ ਲੋੜ ਆ, ਤੇ ਉਹਨਾਂ ਨੇ ਵੀ ਕਿਹਾ ਵੀ ਯੈਸ।
ਪੰਜਾਬ ਦੇ ਵਿੱਚ ਇਸ ਸਮੇਂ ਹੜ੍ਹਾਂ ਦੀ ਮਾਰ ਹੈ ਤੇ ਗੱਲ ਕਰ ਰਹੇ ਹਾਂ ਸੁਲਤਾਨਪੁਰ ਦੀ ਤੇ ਬਾਊਪੁਰ ਦੀ, ਜਿੱਥੇ ਤਕਰੀਬਨ ਇੱਕ ਮਹੀਨੇ ਤੋਂ ਜ਼ਿਆਦਾ ਸਮਾਂ ਹੋ ਚੁੱਕਾ ਜਿਹੜਾ ਪੂਰੇ ਦਾ ਪੂਰਾ ਇਲਾਕਾ ਪਾਣੀ ਵਿੱਚ ਡੁੱਬਿਆ ਹੈ। ਇਹਦੇ ਵਿੱਚ ਜੇ ਗੱਲ ਕੀਤੀ ਜਾਵੇ ਤਾਂ ਲਗਾਤਾਰ ਲੋਕ ਜਿਹੜੇ ਆ ਸੇਵਾ ਵਾਸਤੇ ਵੀ ਆਉਂਦੇ ਨੇ। ਕਹਿੰਦੇ ਨੇ ਕਿ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਕੋਈ ਵੀ ਕਰੋਪੀ ਹੋਵੇ, ਚਾਹੇ ਪੰਜਾਬ ਤੋਂ ਬਾਹਰ ਹੋਵੇ, ਤਾਂ ਪੰਜਾਬੀ ਜਿਹੜੇ ਆ ਬਿਲਕੁਲ ਸੇਵਾ ਦੇ ਵਿੱਚ ਜੁੜ ਜਾਂਦੇ ਨੇ। ਤਾਂ ਇਸ ਸਮੇਂ ਲੁਧਿਆਣੇ ਤੋਂ ਇਹ ਕੁੜੀ ਸਾਡੀ, ਜਿਹੜੀ ਆਪਾਂ ਇਹ ਕਹਿ ਲਈਏ ਕਿ ਮੀਡੀਆ ਲਾਈਨ ਤੋਂ ਵੀ ਹੈ, ਇਸ ਵੇਲੇ ਕਵਰੇਜ ਨਹੀਂ ਹੋਣੀ ਆਈ ਆਈ ਹੈ ਤਾਂ ਤੇ ਸੇਵਾ ਨੂੰ। ਜਸਨੂਰ, ਸੇਵਾ ਵਾਸਤੇ ਆਏ ਹੋ, ਕੀ ਕੀ ਲੈ ਕੇ ਆਏ?
ਸਭ ਤੋਂ ਪਹਿਲੇ ਤਾਂ ਇਸ ਕਰਕੇ ਕਿਉਂਕਿ ਕੋਈ ਵੀ ਡੈਜ਼ਿਗਨੇਸ਼ਨ ਤੋਂ ਪਹਿਲੇ ਅਸੀਂ ਇਨਸਾਨ ਆ ਔਰ ਬਹੁਤ ਜ਼ਰੂਰੀ ਹੈ, ਪੰਜਾਬੀਆਂ ਨੂੰ ਸਾਡੀ ਜ਼ਰੂਰਤ ਹੈ। ਬਾਹਰੋਂ ਅਸੀਂ ਮਦਦ ਮੰਗ ਰਹੇ ਹਾਂ ਤਾਂ ਅਸੀਂ ਆਪ ਜੇ ਕੁਝ ਕਰ ਸਕਦੇ ਹਾਂ ਤਾਂ ਆਪਾਂ ਕਿਉਂ ਨਾ ਕਰੀਏ। ਔਰ ਅਸੀਂ ਵੀਡੀਓਜ਼ ਵਿੱਚ ਦੇਖ ਰਹੇ ਸੀਗੇ, ਕਾਫੀ ਐਨ ਜੀ ਓਜ਼ ਨਾਲ ਵੀ ਗੱਲ ਹੋਈ ਤਾਂ ਉਹ ਕਹਿ ਰਹੇ ਸੀ ਖਾਣ ਪੀਣ ਦਾ ਸਮਾਨ ਬਹੁਤ ਜ਼ਿਆਦਾ ਆ ਚੁੱਕਿਆ ਹੈ, ਕਿਉਂਕਿ ਹਰ ਕੋਈ ਬੰਦਾ ਆ ਰਿਹਾ, ਉਹਨੂੰ ਆਹੀ ਲੱਗ ਰਿਹਾ ਕਿ ਖਾਣ ਪੀਣ ਦਾ ਸਮਾਨ ਨਹੀਂ ਪਹੁੰਚ ਰਿਹਾ ਜਾਂ ਘਰ ਦੇ ਵਿੱਚ ਬਣਾ ਨਹੀਂ ਪਾ ਰਹੇ, ਤਾਂ ਖਾਣ ਪੀਣ ਦਾ ਸਮਾਨ ਲੈ ਜਾਓ। ਤਾਂ ਐਨ ਜੀ ਓਜ਼ ਨਾਲ ਗੱਲ ਕਹੀ ਔਰ ਉਹਨਾਂ ਨੇ ਦੱਸਿਆ ਕਿ ਕੁੜੀਆਂ ਲਈ ਸੈਨੀਟਰੀ ਨੈਪਕਿਨਸ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਕਿਉਂਕਿ ਜਦੋਂ ਲਿੰਕ ਟੁੱਟ ਚੁੱਕਿਆ ਤਾਂ ਹਰ ਕੋਈ ਇਹ ਚੀਜ਼ ਨਹੀਂ ਸੋਚਦਾ ਹੈ ਨਾ। ਬੀਇੰਗ ਮੀਡੀਆ ਔਰ ਐਨ ਜੀ ਓਜ਼ ਦੇ ਨਾਲ ਗੱਲਬਾਤ ਕਰਦੇ ਪਤਾ ਲੱਗਿਆ ਕਿ ਸੈਨੀਟਰੀ ਨੈਪਕਿਨਸ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਘੱਟ ਪੈ ਰਿਹਾ ਹੈ। ਤਾਂ ਫਿਰ ਅਸੀਂ ਆਹੀ ਸੋਚਿਆ ਕਿ ਅਸੀਂ ਸਭ ਤੋਂ ਪਹਿਲੇ ਸੈਨੀਟਰੀ ਨੈਪਕਿਨ ਜ਼ਰੂਰ ਲੈ ਕੇ ਜਾਈਏ। ਔਰ ਉਸ ਤੋਂ ਇਲਾਵਾ ਜਿਨ੍ਹਾਂ ਦੇ ਸਿਰਫ ਗਰਾਊਂਡ ਪੋਰਸ਼ਨ ਬਣਿਆ ਹੋਇਆ ਹੈ, ਫਰਸਟ ਫਲੋਰ ਨਹੀਂ ਹੈਗਾ, ਤਾਂ ਉਹਨਾਂ ਲਈ ਬਹੁਤ ਔਖਾ ਹੋ ਰਿਹਾ ਹੈ ਨਾ ਆਪਣੇ।
ਆਮ ਤੌਰ ਤੇ ਤੁਸੀਂ ਇਹ ਵੀ ਦੇਖਿਆ ਹੋਣਾ ਕਿ ਜਿੰਨੇ ਕਿਤੇ ਘਰ ਆ ਲਗਭਗ ਸਾਰੇ ਸਿੰਗਲ ਹੀ ਫਲੋਰ ਹੈ ਨਾ,
ਸਾਰੇ ਦੇ ਸਿੰਗਲ ਫਲੋਰ ਹੀ ਹੈ, ਸਿੰਗਲ ਸਟੋਰੀ ਘਰ ਬਣੇ ਹੋਏ ਹੈ।
ਬਾਰਿਸ਼ ਵੀ ਹੈ।
ਬਾਰਿਸ਼ ਵੀ ਹੈ, ਤਾਂ ਜੇਕਰ ਕਿ- ਘਰ ਦੇ ਵਿੱਚ ਪਾਣੀ ਆ ਗਿਆ, ਉਹਨਾਂ ਨੂੰ ਕਿੱਥੇ ਜਾਣ, ਛੱਤਾਂ ਤੇ ਹੀ ਚੜਨਗੇ, ਤਾਂ ਤਰਪਾਲਾਂ ਦੀ ਜ਼ਰੂਰਤ ਸੀਗੀ, ਤਾਂ ਉਹ ਵੀ ਲੋੜ ਮਹਿਸੂਸ ਕੀਤੀ ਤਾਂ ਉਹ ਵੀ ਲੈ ਕੇ ਆਏ ਨਾਲ, ਕਿਉਂਕਿ ਜਿੱਥੇ ਜ਼ਿਆਦਾ ਪਾਣੀ ਹੁੰਦਾ ਉੱਥੇ ਮੱਛਰ ਬਹੁਤ ਹੁੰਦੇ ਨੇ, ਤਾਂ ਮੱਛਰਦਾਨੀ ਵੀ ਨਾਲ ਲੈ ਕੇ ਆਏ ਹਾਂ। ਜਿੰਨੀ ਸਾਡੇ ਕੋਲ ਸੇਵਾ ਹੋ ਸਕਦੀ ਸੀ ਅਸੀਂ ਆਪਣੇ ਵੱਲੋਂ ਕੀਤੀ ਹੈ।
ਜਿਵੇਂ ਆਪਾਂ ਦੇਖਦੇ ਕਿ ਇਹ ਇੱਕ ਪੇਂਡੂ ਇਲਾਕਾ ਨਾ, ਮੰਡ ਦੇ ਲੋਕ ਆ ਤੇ ਲੇਡੀਜ਼ ਆਪਣੀ ਜਿਹੜੀ ਗੱਲ ਵੀ ਖੁੱਲ੍ਹ ਕੇ ਨਹੀਂ ਕਰ ਪਾਉਂਦੇ। ਮੈਨੂੰ ਲੱਗਦਾ ਕਿ ਮੀਡੀਆ ਦੇ ਅ, ਤੁਸੀਂ ਵਿੱਚ ਰਹਿੰਦੇ ਹੋ ਤਾਂ ਤੁਸੀਂ ਮੈਨੂੰ ਲੱਗਦਾ ਕਿ ਇਹ ਚੀਜ਼ ਨੂੰ ਸਮਝਿਆ।
ਜੀ ਬਿਲਕੁਲ, ਅਸੀਂ ਜਦੋਂ ਲੋਕਾਂ ਨਾਲ ਗੱਲਬਾਤ ਵੀ ਕਰਦੇ ਹਾਂ, ਅੱਜ ਵੀ ਜਦੋਂ ਅ, ਤੁਹਾਡੇ ਸਾਹਮਣੇ ਕੁੜੀਆਂ ਨਾਲ ਗੱਲਬਾਤ ਕੀਤੀ, ਜਦੋਂ ਉਹਨਾਂ ਨੂੰ ਪੁੱਛਿਆ ਤਾਂ ਦੇ ਵਰ ਵੈਰੀ ਹੈਜ਼ਿਟੈਂਟ, ਉਹ ਦੱਸਣਾ ਨਹੀਂ ਚਾਹ ਰਹੇ ਸੀਗੇ। ਹਾਲਾਂਕਿ ਇਹ ਚੀਜ਼ ਅਸੀਂ ਸਮਝਦੇ ਹਾਂ ਕਿ this is a part of a woman's life, ਇਹ ਚੀਜ਼ ਹੋਣੀ ਹੋਣੀ ਹੈ, ਹਰ ਮਹੀਨੇ ਉਹਨਾਂ ਨੂੰ ਸੈਨੀਟਰੀ ਨੈਪਕਿਨਸ ਦੀ ਜ਼ਰੂਰਤ ਪੈਣੀ ਹੈ। ਤਾਂ ਅਸੀਂ ਹਾਲਾਂਕਿ ਇੱਥੇ ਆ ਕੇ ਕਿਸੇ ਨੇ ਟੋਕਿਆ ਵੀ ਕਿ ਤੁਸੀਂ ਕਾਲੇ ਲਿਫਾਫਿਆਂ 'ਚ ਕਿਉਂ ਨਹੀਂ ਲੈ ਕੇ ਆਏ, ਬਟ ਮੈਨੂੰ ਲੱਗਦਾ ਕਿ ਕਾਲੇ ਲਿਫਾਫਿਆਂ 'ਚ ਕਿਉਂ ਹੀ ਲੈ ਕੇ ਆਣਾ, ਤੇ ਇਹ ਕਿਹੜਾ ਕਿਸੇ ਨੂੰ ਪਤਾ ਨਹੀਂ ਹੈ, ਇਹ ਤਾਂ ਅਸੀਂ ਕਿਤਾਬਾਂ 'ਚ ਵੀ ਪੜ੍ਹਦੇ ਆਏ ਹਾਂ, ਤੇ ਇਹਦੇ 'ਚ ਸ਼ਰਮ ਵਾਲੀ ਕਿਹੜੀ ਚੀਜ਼ ਹੈ? ਇਹਦੇ 'ਚ ਕੋਈ ਸ਼ਰਮ ਵਾਲੀ ਚੀਜ਼ ਨਹੀਂ ਹੈ। ਬਟ ਯੈਸ, ਜਦੋਂ ਇਲਾਕੇ ਦਾ ਫਰਕ ਪੈਂਦਾ ਹੈ ਤਾਂ ਕੁਝ ਇਹ ਹੁੰਦਾ ਹੀ ਹੈ ਕਿ ਕੁੜੀਆਂ ਥੋੜ੍ਹੀਆਂ ਹੈਜ਼ਿਟੇਟ ਕਰਦੀਆਂ ਨੇ।
ਦੇਖੋ ਅ, ਜਸਵਿੰਦਰ ਭਾਜੀ, ਇੱਕ ਆਪਾਂ ਉਹ ਤਸਵੀਰ ਦਿਖਾਣੀ ਪਹਿਲਾਂ। ਅ, ਦੇਖੋ, ਅ, ਘਰ ਦੇ ਉੱਪਰ ਦੇਖੋਗੇ ਤਾਂ ਤੁਹਾਨੂੰ ਨਾ ਡਬਲ ਸਟੋਰੀ ਨਹੀਂ ਮਿਲੇਗੀ, ਮਤਲਬ ਕਿ ਚੁਬਾਰਾ ਨਹੀਂ ਹੋਏਗਾ, ਲੋਕ ਤਰਪਾਲਾਂ ਲਾ ਕੇ ਬੈਠੇ, ਉੱਪਰ ਮੌਸਮ ਵੀ ਖਰਾਬ ਆ, ਤੇ ਇਹਦੇ ਵੀ ਪ੍ਰਬੰਧ ਕੀਤੇ ਤੁਸੀਂ?
ਜੀ ਬਿਲਕੁਲ, ਅਸੀਂ ਤਰਪਾਲਾਂ ਨਾਲ ਲੈ ਕੇ ਆਏ ਹਾਂ ਔਰ ਜਿਸ ਤਰ੍ਹਾਂ ਅਸੀਂ ਦੇਖ ਵੀ ਰਹੇ ਸੀਗੇ ਕਿ ਸਾਰੇ ਇਸ ਇਲਾਕੇ ਦੇ ਵਿੱਚ ਵੀ ਸਿੰਗਲ ਸਟੋਰੀ ਘਰ ਹੈ, ਤਾਂ ਉਹਨਾਂ ਨੂੰ ਕਿਸੇ ਦਿੱਕਤ ਦਾ ਸਾਹਮਣਾ ਨਾ ਕਰਨਾ ਪਏ, ਕਿਉਂਕਿ ਘਰਾਂ ਦੇ ਵਿੱਚ ਤਾਂ ਅਸੀਂ ਦੇਖਿਆ ਹੈ ਕਿ ਇੱਕ ਮਹੀਨੇ ਤੋਂ ਪਾਣੀ ਵੜਿਆ ਹੋਇਆ, ਗਾਰਾ ਫਸਿਆ ਹੋਇਆ ਨਾ ਪੂਰੇ ਘਰ ਦੇ ਵਿੱਚ, ਮਤਲਬ ਅ, ਇੱਥੇ ਬੋਟ ਤੋਂ ਨਿਕਲ ਕੇ ਵੀ ਉਹਨਾਂ ਦੇ ਘਰ ਪਹੁੰਚਣਾ ਕਿੰਨਾ ਔਖਾ ਹੋ ਰਿਹਾ ਸੀ ਔਰ ਉਹ ਤਾਂ ਉਸ ਮਾਹੌਲ ਦੇ ਵਿੱਚ ਰਹਿ ਰਹੇ ਇੰਨੇ ਟਾਈਮ ਤੋਂ। ਤਾਂ ਅਸੀਂ ਇਸ ਲੋੜ ਨੂੰ ਸਮਝਿਆ, ਤਰਪਾਲਾਂ ਵੀ ਲੈ ਕੇ ਆਏ ਹਾਂ, ਹਰ ਇੱਕ ਘਰ ਦੇ ਵਿੱਚ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ, ਜਿੰਨਾ ਹੋ ਸਕਿਆ ਤਾਂ ਕਰ ਰਹੇ ਹਾਂ।
ਜੀ, ਔਰ ਅ, ਜਿਵੇਂ ਤੁਸੀਂ ਸਵੇਰ ਤੋਂ ਲੱਗੇ ਹੋ, ਇੱਥੇ ਪਹੁੰਚੇ ਹੋ, ਤੁਹਾਨੂੰ ਕੀ ਲੱਗਾ ਕਿਹੜੀ ਕਿਹੜੀ ਇਹਨਾਂ ਦੀ ਬੇਸਿਕ ਜ਼ਰੂਰਤ ਜਿਹੜੀ ਇਹਨਾਂ ਨੂੰ ਪਹੁੰਚਣ ਅ, ਹੋਣੀ ਚਾਹੀਦੀ ਹੈ ਇਹਨਾਂ ਕੋਲ? ਆਮ ਮੈਂ ਦੇਖਿਆ ਕਿ ਡੇਲੀ ਨੀਡ ਦਾ ਦੁੱਧ ਹੋਵੇ ਜਾਂ ਕੁਝ ਵੀ ਸਮਾਨ ਟੋਟਲੀ ਹੈ।
ਹੂੰ ਜੀ ਬਿਲਕੁਲ, ਅਸੀਂ ਜਦੋਂ ਆਏ ਹਾਂ ਤਾਂ ਦੇਖਿਆ ਕਿ ਅ, ਟਰੱਕ ਲੱਗੇ ਹੋਏ ਸੀਗੇ, ਲੰਗਰ ਦਾ ਪੂਰਾ ਪ੍ਰਬੰਧ ਕੀਤਾ ਹੋਇਆ, ਜਿਹੜੀ daily needs ਦੀਆਂ ਜਿੰਨੀਆਂ ਵੀ ਚੀਜ਼ਾਂ ਨੇ ਨਾ, ਪਾਣੀ ਦੀਆਂ ਬੋਤਲਾਂ ਤਾਂ ਇੰਨੀਆਂ ਜ਼ਿਆਦਾ ਮੈਂ ਦੇਖੀਆਂ ਕਿ ਜੇਕਰ ਤੁਸੀਂ ਵੀ ਇੱਥੇ ਆ ਰਹੇ ਹੋ ਤਾਂ ਪਲੀਜ਼ daily needs ਵਾਲੀਆਂ ਚੀਜ਼ਾਂ ਨਾ ਲੈ ਕੇ ਆਓ, ਇੱਦਾਂ ਦੀਆਂ ਚੀਜ਼ਾਂ ਲੈ ਕੇ ਆਓ ਜਿਨ੍ਹਾਂ ਦੀ ਉਹਨਾਂ ਨੂੰ ਵਾਕਈ ਲੋੜ ਹੈ। ਤਰਪਾਲਾਂ ਦੀ ਲੋੜ ਹੈ ਉਹਨਾਂ ਨੂੰ, ਆਪਣੇ ਪਸ਼ੂਆਂ ਵਾਸਤੇ ਚਾਰੇ ਦੀ ਲੋੜ ਹੈ, ਤਾਂ ਉਹ ਚੀਜ਼ਾਂ ਦੀ ਇਹਨਾਂ ਨੂੰ ਜ਼ਰੂਰਤ ਹੈ, ਤਾਂ ਉਹ ਅ, ਜ਼ਰੂਰਤਮੰਦ ਚੀਜ਼ਾਂ ਇਹਨਾਂ ਨੂੰ ਪਹੁੰਚਾਈਆਂ ਜਾਣ।
ਆ ਦੇਖੋ, ਇਹ ਇਹ ਕੁੜੀ ਜਿਹੜੀ ਆ ਮੀਡੀਆ ਲਾਈਨ ਤੋਂ, ਲੇਕਿਨ ਖਬਰਾਂ ਛੱਡ ਕੇ ਆਈ ਆ ਅੱਜ ਸੇਵਾ ਨੂੰ, ਤੇ ਨਾਲ ਇਹਨਾਂ ਦੇ ਹਸਬੈਂਡ ਵੀ ਆਏ ਨੇ, ਸ਼ਾਪਕੀਪਰ ਨੇ। ਭਾਜੀ, ਆਪਾਂ ਥੋੜੀ ਤੁਹਾਡੇ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤੇ ਤੁਸੀਂ ਆਏ ਹੋ, ਕੀ ਦੇਖਿਆ ਸੁਲਤਾਨਪੁਰ ਲੋਧੀ? ਆਪਾਂ ਹੜ੍ਹ ਦੀ ਗੱਲ ਕਰੀਏ ਤਾਂ ਕੀ ਇਹਨਾਂ ਦੀ ਬੇਸਿਕ ਲੋੜਾਂ ਕੀ ਨੇ ਤੇ ਕਿਹੜੀ ਚੀਜ਼ ਦੀ ਜ਼ਰੂਰਤ ਆ, ਜੇ ਕੋਈ ਸੰਸਥਾ ਆਵੇ ਤਾਂ ਕੀ ਲੈ ਕੇ ਆਵੇ?
ਮੈਂ ਤਾਂ ਦੇਖੋ ਸਾਫ਼ ਸਪਸ਼ਟ ਗੱਲ ਕਰਦਾ, ਮੇਰਾ ਦਿਲ ਇੰਨਾ ਕੁ ਅਨਮੋਲ ਹੈ ਨਾ ਕਿ ਮੈਨੂੰ ਸੇਵਾ ਭਾਵਨਾ ਜਾਗੀ ਕਿ ਮੈਂ ਆਵਾਂ, ਪਰ ਮੈਂ ਸਭ ਤੋਂ ਪਹਿਲਾਂ ਪਤਾ ਕੀਤਾ ਵੀ ਲੋੜ ਕਿਸ ਚੀਜ਼ ਦੀ ਹੈ।
ਹੂੰ
ਮੈਂ ਇੱਕ ਗੌਰਵਦੀਪ ਹੈ ਆਈ ਓ ਸੀ ਵਾਲਾ ਮੁੰਡਾ, ਉਹਨੂੰ ਫੋਨ ਕੀਤਾ, ਉਹ ਕਹਿੰਦਾ ਤਰਪਾਲਾਂ ਦੀ ਲੋੜ ਹੈ, ਮੱਛਰਦਾਨੀ ਦੀ ਲੋੜ ਹੈ, ਸੈਨੀਟਰੀ ਪੈਡਸ ਦੀ ਲੋੜ ਹੈ।
ਹੂੰ
ਸੈਨੀਟਰੀ ਪੈਡਸ ਇੱਕ ਇਹੋ ਜਿਹਾ ਵਰਡ ਹੈ ਵੀ ਜਿਹਦਾ ਨਾਂ ਲੈ ਕੇ ਲੋਕੀ ਨਾ ਨਾਂ ਲੈਂਦੇ ਹੀ ਨਹੀਂ, ਸੰਗਦੇ ਨੇ।
ਨਹੀਂ ਲੈ ਨਹੀਂ ਲੈਂਦੇ,
ਬਹੁਤ ਗਲਤ ਗੱਲ ਹੈ ਯਾਰ, ਵੀ ਇਹ ਤਾਂ ਬਹੁਤ ਕਾਮਨ ਹੋਣਾ ਚਾਹੀਦਾ। ਲੋਕਾਂ ਨੇ ਕਾਲੇ ਲਿਫਾਫੇ ਦੇ ਵਿੱਚ ਨਾ ਬੰਨ੍ਹ ਕੇ ਵੀਡੀਓ ਪਾ ਕੇ ਇੰਸਟਾਗ੍ਰਾਮ ਤੇ ਵੀ ਕਾਲੇ ਲਿਫਾਫੇ 'ਚ ਬੰਨ੍ਹ ਕੇ ਅਸੀਂ ਦੇ ਰਹੇ ਹਾਂ, ਕੋਈ ਵੱਡੀ ਗੱਲ ਨਹੀਂ ਹੈ ਜੀ। ਇਹ ਖੁੱਲ੍ਹੇ ਵਰਤਣੇ ਚਾਹੀਦੇ ਨੇ, ਇਹ ਬੇਸਿਕ ਨੀਡ ਹੈ ਇੱਕ ਲੇਡੀ ਦੀ। ਹਰ ਘਰੇ
ਕਿਉਂਕਿ ਹੁਣ ਤਾਂ ਹੁਣ ਤਾਂ ਆਪਾਂ ਇਹ ਵੀ ਦੇਖਦੇ ਜੋ ਪਾਣੀ ਆ ਤਾਂ ਪ੍ਰੋਬਲਮ ਹੋਰ ਵੀ ਵੱਧਦੀਆਂ ਵਾ, ਆਮ ਹੀ ਬਿਮਾਰੀਆਂ ਵੱਧਦੀਆਂ ਪਈਆਂ।
ਇਹ ਸਭ ਚੀਜ਼ਾਂ ਨਾਰਮਲਾਈਜ਼ ਜਦੋਂ ਹੋ ਗਈਆਂ ਨਾ ਇੱਥੇ, ਤਾਂ ਸਭ ਕੁਝ ਠੀਕ ਹੋ ਜਾਣਾ। ਲੋਕਾਂ ਦੇ ਸੁਭਾਅ ਇਦਾਂ ਦੇ ਨੇ। ਉਹ ਮੈਂ ਮੇਰੀ ਕੱਲ੍ਹ ਵੀ ਮੇਰੀ ਵਾਈਫ ਨਾਲ ਗੱਲ ਚੱਲ ਰਹੀ ਸੀ ਵੀ ਅਸੀਂ ਇਹਨੂੰ ਕਾਲੇ ਲਿਫਾਫੇ 'ਚ ਪਾ ਲਈਏ, ਫਿਰ ਅਸੀਂ ਡਿਸਕਸ ਕੀਤਾ ਵੀ ਨਹੀਂ ਯਾਰ, ਇਹ ਚੀਜ਼ ਨੂੰ ਨਾਰਮਲਾਈਜ਼ ਕਰਨਾ ਚਾਹੀਦਾ ਸਾਨੂੰ ਵੀ ਜਿਹੜੀ ਜਨਰੇਸ਼ਨ ਸਾਡੀ ਚੱਲ ਰਹੀ ਹੈ, ਉੱਦਾਂ ਤਾਂ ਇਹ ਜੈਨਜ਼ੀ ਜਨਰੇਸ਼ਨ ਬਹੁਤ ਕੁਝ ਕਰ ਰਹੀ ਹੈ, ਤੇ ਬਸ ਇੱਕ ਇਹਨੂੰ ਲਿਫਾਫੇ 'ਚ ਪਾ ਕੇ ਦੇਣਾ ਕੋਈ ਵਧੀਆ ਗੱਲ ਤਾਂ ਹੈ ਨਹੀਂ। ਅਸੀਂ ਉਹਨੂੰ ਖੁੱਲ੍ਹਾ ਵੰਡਿਆ, ਸਿੱਧੀ ਗੱਲ ਕਹਿ ਕੇ ਵੰਡੀ ਵੀ ਤੁਹਾਡੇ ਘਰੇ ਜਵਾਨ ਕੁੜੀ ਹੈਗੀ ਹੈ ਜੀ, ਤੁਹਾਨੂੰ ਇਸ ਚੀਜ਼ ਦੀ ਲੋੜ ਆ, ਤੇ ਉਹਨਾਂ ਨੇ ਵੀ ਕਿਹਾ ਵੀ ਯੈਸ। ਬਾਕੀ ਮੈਂ ਸਾਰਿਆਂ ਨੂੰ ਇੱਕ ਬੇਨਤੀ ਲਾਣਾ ਚਾਹੂੰਗਾ ਵੀ ਹੁਣ ਇੱਥੇ ਕੋਈ ਵੀ ਚੀਜ਼ ਦੀ ਲੋੜ ਨਹੀਂ ਹੈ। ਜੇ ਤੁਸੀਂ ਆਉਣਾ ਨਾ, ਜਵਾਨ ਮੁੰਡੇ ਯਾਦ ਇਹ ਮੇਰੀ ਗੱਲ ਨੋਟ ਕਰ ਲਓ ਵੀ ਜੇ ਤੁਸੀਂ ਆਉਣਾ, ਜਦੋਂ ਪਾਣੀ ਦਾ ਲੈਵਲ ਡਾਊਨ ਹੋਣਾ ਨਾ, ਉਦੋਂ ਜ਼ਰੂਰ ਆਇਓ। ਪਾਣੀ ਦਾ ਲੈਵਲ ਡਾਊਨ ਹੋਣ ਤੋਂ ਬਾਅਦ ਜਿਹੜਾ ਕੰਮ ਨਿਕਲਣਾ, ਉਹ ਜਿਹੜੀ ਬਾਅਦ ਸੇਵਾ ਨਿਕਲਣੀ ਹੈ, ਉਹਦਾ ਪੁੰਨ ਵੀ ਬਹੁਤ ਲੱਗਣਾ, ਉੱਥੇ ਮਿਹਨਤ ਵੀ ਬਹੁਤ ਲੱਗਣੀ ਹੈ, ਤੇ ਉਦੋਂ ਲੋਕਾਂ ਦਾ ਜਿਹੜਾ ਨੁਕਸਾਨ ਹੋਣਾ ਉਹਨਾਂ ਨੂੰ ਸੰਭਾਲਣਾ ਵੀ ਅਸੀਂ ਹੈ। ਤਾਂ ਜਿੰਨੇ ਵੀ ਲੋਕ ਹੈ, ਸਾਰਿਆਂ ਨੂੰ ਮੇਰਾ ਇੱਕ ਮੈਸੇਜ ਹੈ ਵੀ ਜੇ ਤੁਸੀਂ ਆਉਣਾ ਚਾਹੁੰਦੇ ਹੋ, ਜੇ ਤੁਸੀਂ ਜਜ਼ਬਾ ਰੱਖਦੇ ਹੋ, ਤਾਂ ਤੁਸੀਂ ਪਲੀਜ਼ ਪਾਣੀ ਦਾ ਲੈਵਲ ਥੱਲੇ ਹੋਣ ਤੋਂ ਬਾਅਦ ਆਇਓ। ਉਸ ਤੋਂ ਬਾਅਦ ਸਾਡੇ ਕਿਸਾਨ ਭਰਾਵਾਂ ਨੂੰ ਜਿਨ੍ਹਾਂ ਦੇ ਘਰ ਡੁੱਬੇ ਨੇ, ਜਿਨ੍ਹਾਂ ਦਾ ਨੁਕਸਾਨ ਹੋਇਆ, ਉਹਨਾਂ ਨੂੰ ਸਾਡੀ ਬਹੁਤ ਲੋੜ ਹੈ।
ਅੰਦਰ ਤੱਕ ਗਏ ਆ, ਲੋਕਾਂ ਨੇ ਵੀ ਇਹੀ ਗੱਲ ਕਹੀ ਨਾ ਕਿ ਸਾਨੂੰ ਕੁਝ ਨਹੀਂ ਚਾਹੀਦਾ, ਜਦੋਂ ਬਾਅਦ ਚ ਬੰਨ ਬੰਨਣੇ ਆ ਉਦੋਂ ਡੀਜ਼ਲ ਦੀ ਲੋੜ ਪੈਣੀ ਆ ਔਰ ਉਦੋਂ ਲੋਕਾਂ ਦੀ ਲੋੜ ਪੈਣੀ, ਨੌਜਵਾਨਾਂ ਦੀ ਲੋੜ ਪੈਣੀ।
ਬਿਲਕੁਲ ਸਹੀ ਗੱਲ ਆ ਵੀ ਉਹੀ ਗੱਲ ਮੈਂ ਪਹਿਲਾਂ ਕਰੂੰਗਾ ਜਿਹੜੀ ਪਹਿਲਾਂ ਕੀਤੀ ਸੀ ਵੀ ਹੁਣ ਇੱਕ ਸਰਦਾਰ ਜੀ ਸਾਨੂੰ ਮਿਲੇ ਸੀ, ਉਹ ਕਹਿੰਦੇ ਸਾਨੂੰ ਤਾਂ ਇੱਕ ਉਮੀਦ ਵੀ ਨਹੀਂ ਸੀਗੀ ਵੀ ਝੋਨਾ, ਸਾਨੂੰ ਤਾਂ ਝੋਨੇ ਤੋਂ ਉਮੀਦ ਵੀ ਨਹੀਂ ਸੀਗੀ, ਸਾਨੂੰ ਤਾਂ ਕਣਕ ਤੋਂ ਉਮੀਦ ਸੀਗੀ। ਵੀ ਹਰੇਕ ਬੰਦੇ ਦੀ ਜਿਹੜੀ ਨੀਡ ਇਸ ਟਾਈਮ ਹੋਈ ਹੋਈ ਹੈ ਵੀ ਪਾਣੀ ਦਾ ਲੈਵਲ ਥੱਲੇ ਹੋਣ ਤੋਂ ਬਾਅਦ ਲੋਕਾਂ ਦੀ ਲੋੜ ਪੈਣੀ ਹੈ, ਉਦੋਂ ਸਪੋਰਟ ਕਰਿਓ, ਉਦੋਂ ਡੀਜ਼ਲ ਦੀ ਸਪੋਰਟ ਕਰਿਓ। ਸਰਕਾਰਾਂ ਨੂੰ ਮੇਰੀ ਬੇਨਤੀ ਹੈ ਉਦੋਂ ਡੀਜ਼ਲ ਦਾ ਸਪੋਰਟ ਕਰਨ, ਉਦੋਂ ਵਲੰਟੀਅਰ ਆਉਣ, ਉਦੋਂ ਜਿਹੜੀ ਸਭ ਤੋਂ ਜ਼ਿਆਦਾ ਨੀਡ ਹੈ ਨਾ, ਬਸ ਇਹੀ ਇੱਕ ਲਾਸਟ ਮੈਸੇਜ ਮੈਂ ਦੇਣਾ ਚਾਹੂੰਗਾ, ਉਹਦੀ ਸਭ ਤੋਂ ਜ਼ਿਆਦਾ ਨੀਡ ਉਦੋਂ ਹੀ ਹੈ।
ਓਕੇ, ਦੇਖੋ ਇਹਨਾਂ ਨੇ ਗੱਲ ਕੀਤੀ, ਕਹਿੰਦੇ ਕਾਲੇ ਲਿਫਾਫੇ ਦੀ ਚੀਜ਼ ਨਹੀਂ ਗੀ, ਉਹ ਸ਼ਰੇਆਮ ਲੋਕਾਂ ਤੱਕ ਪਹੁੰਚਣੀ ਚਾਹੀਦੀ ਹੈ ਕਿਉਂਕਿ ਲੋਕਾਂ ਨੂੰ ਇਸ ਚੀਜ਼ ਦੀ ਸਮੱਸਿਆ ਨਾ ਹੋਵੇ। ਦੂਜੀ ਗੱਲ ਇਹਨਾਂ ਨੇ ਕੀਤੀ ਕਿ ਜਦੋਂ ਕੱਲ੍ਹ ਨੂੰ ਪਾਣੀ ਉਤਰਨਾ ਤਾਂ ਉਦੋਂ ਜ਼ਰੂਰਤ ਪੈਣੀ ਨੌਜਵਾਨਾਂ ਦੀ, ਕਿਉਂਕਿ ਲੋਕ ਕਹਿੰਦੇ ਆ ਕਿ ਜਦੋਂ ਬੰਨ ਬੰਨਣੇ ਆ ਨਾ ਉਦੋਂ ਡੀਜ਼ਲ ਵੀ ਚਾਹੀਦੇ ਹੋਣਗੇ ਔਰ ਹੱਥੀਂ ਕੰਮ ਕਰਨ ਵਾਲੇ ਲੋਕ ਵੀ ਚਾਹੀਦੇ ਹੋਣਗੇ, ਤਾਂ ਉਦੋਂ ਪਹੁੰਚਣ। ਇਹ ਅੱਜ ਦੋਵੇਂ ਹਸਬੈਂਡ ਵਾਈਫ ਜਿਹੜੇ ਆਪਦੀ ਜੇਬ ਦੇ ਵਿੱਚੋਂ ਸਮਾਨ ਲੈ ਕੇ ਜਿਹੜਾ ਆਏ ਨੇ ਉਹ ਲੋਕਾਂ ਤੱਕ ਵੰਡ ਰਹੇ ਨੇ।